ਸੀਡੀ ਅਤੇ ਸੀਡੀ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਇਹ ਸਿਸਟਮ ਅਤੇ ਵਰਤੋਂ। ਸੀਡੀ ਰੋਮ ਦੀ ਇਸ ਸੀਡੀ ਦੇ ਇੱਕ ਬੈਟਰੀ ਦੀ ਲੜਕੀ ਦੇ ਆਰ ਆਰ ਤੋਂ ਸੰਤੁਸ਼ਟ ਸੀ ਹੈ।
ਤੇ ਲਓ ਜੀ, ਟਾਈਮ ਸਵਾ ਚਾਰ ਦਾ ਹੋ ਗਿਆ, ਐਤਵਾਰ ਦਾ ਦਿਨ ਆ। ਅੱਜ ਪੂਰਾ ਦਿਨ ਕੋਈ ਵਲੌਗ ਹੀ ਨਹੀਂ ਬਣਾਇਆਗਾ ਤੇ ਕੰਮ ਕਰਦੇ ਰਹੇ, ਬਸ ਵਲੌਗ ਹੀ ਨਹੀਂ ਸ਼ੁਰੂ ਕੀਤਾਗਾ। ਤੇ ਹੁਣ ਵਲੌਗ ਸ਼ੁਰੂ ਕਰਦੇ ਆ।
ਪਠਾਨਾਂ ਵਾਲੀ ਸੈਨਤ ਦੇ
ਤੇ ਝੁਝਾਰ ਇੱਧਰ ਪੜ੍ਹੀ ਜਾਂਦਾ ਆ,
ਪਠਾਨਾਂ ਵਾਲੀ ਸੈਨਤ
ਝੁਝਾਰ ਦੇ ਆ ਕੇ ਪੇਪਰ, ਝੁਝਾਰ ਸਟੱਡੀ ਕਰਦਾ ਆ। ਤੇ ਮੈਂ ਵੀ ਹੁਣ ਕੰਮ ਕੁਮ ਲੱਗਦੀ ਆ।
ਦੀ ਤੋਂ ਧੂੰਆਂ
ਇੱਕ ਤਾਂ ਫਰਿੱਜ ਦੇ ਵਿੱਚ ਦੋ ਡੋਂਗੇ ਭਰੇ ਪਏ ਆ ਆਪਣੇ ਮਲਾਈ ਦੇ, ਉਹਨੂੰ ਗਰਮ ਕਰ ਲਈਏ, ਦੇਸੀ ਘੀ ਬਣਾ ਲਈਏ।
ਸੀ।
ਫਰਿੱਜ ਦੇ ਵਿੱਚ ਜਗ੍ਹਾ ਜੀ ਨਹੀਂ ਬਚੀ ਹੈਗੀ। ਤੇ ਹੁਣ ਮੈਂ ਸੋਚਿਆ ਵੀ ਚਲੋ ਆਪਾਂ ਉਹਨੂੰ ਅੱਜ ਗਰਮ ਕਰ ਹੀ ਲੈਂਦੇ ਆ। ਤੇ ਨਾਲੇ ਤਾਂ ਉਹ ਗਰਮ ਕਰਦੇ ਆ ਤੇ ਨਾਲੇ ਸਬਜ਼ੀ ਬਣਾਉਣੀ ਆ। ਸਬਜ਼ੀ ਆਪਾਂ ਬਣਾਵਾਂਗੇ ਅੱਜ ਤੋਰੀਆਂ ਦੀ। ਤੇ ਬੱਚਿਆਂ ਨੂੰ ਸਵੇਰੇ ਬਣਾਈ ਸੀਗੀ ਉਹ ਸੋਇਆਬੀਨ ਦੀ ਭੁਰਜੀ, ਜਿਹੜਾ ਉਹ ਟਰੀ ਨਿਊਟਰੀ ਬਣਾਈ ਸੀਗੀ।
ਮੰਮੀ, ਆਟੇ ਦੀ ਪੋਚੀ ਆਟੀ।
ਹੂੰ ਆਂਡੇ ਦੀ ਭੁਰਜੀ ਨਹੀਂ ਹੁੰਦੀ, ਉਹ ਨਿਊਟਰੀ ਹੁੰਦੀ ਆ। ਤੇ ਹੁਣ ਆਪਾਂ ਬਣਾਉਂਦੇ ਆ ਤੋਰੀਆਂ, ਜੇ ਇਹਨਾਂ ਨੂੰ ਵਧੀਆ ਲੱਗੀ ਤਾਂ ਖਾ ਲੈਣਗੇ, ਨਹੀਂ ਫਿਰ ਹੁਣ ਆਪਾਂ ਘਰ ਦੀ ਸਬਜ਼ੀ ਖਰਾਬ ਤਾਂ ਕਰਨੋਂ ਰਹੇ। ਮੂੰਹ ਦੇਖੋ। ਹੋਰ ਕੀ ਬਣਾਵਾਂ?
ਆਉਣ ਫਿਰ
ਬੱਕਰਾ?
ਪੱਕਾ ਨਹੀਂ ਸਾਡੇ ਘਰੇ ਪੱਕਦਾ ਤਾਂ ਤੈਨੂੰ ਨਹੀਂ ਪਤਾ।
ਹੋਰ ਕੀ ਖਾਣਾ? ਮੁਰਗਾ? ਤੁਹਾਡੇ ਬੱਕਰਾ ਅਲਾਉਡ ਨਹੀਂ।
ਮਾਂ ਆ
ਫੇਰ ਫੇਰ ਹਰਾ ਮੁਰਗਾ ਤਾਂ ਬਣੂਗਾ ਹੀ, ਤੋਰੀਆਂ ਤਾਂ ਬਣਨਗੀਆਂ। ਮਸਾਂ ਸਾਗ ਹੋਣਾ ਯਾਰ, ਪਤਾ ਨਹੀਂ ਸਾਗ ਬੀਜਦੇ ਆ, ਦੇਖਦੇ ਆ। ਬਾੜੀ ਬੂੜੀ ਜੀ ਸਾਫ਼ ਕਰਨ ਵਾਲੀ ਆ। ਮਿਰਚਾਂ ਤੋੜਨ ਨੂੰ ਕਹਿੰਦੇ ਸੀ ਆਪ, ਪਤਾ ਨਹੀਂ ਹੁਣ ਫੇਰ ਮੋਟਰਸਾਈਕਲ ਲੈ ਕੇ ਚਲੇ ਗਏ।
ਕੀ ਮੂੰਗੀ ਮਸਰੀ ਦੀ ਦਾਲ, ਮੂੰਗੀ ਮੂੰਗੀ ਮਸਰੀ ਦੀ ਦਾਲ ਬਣਾ ਲਈ।
ਆ ਗਈ। ਮੂੰਗੀ ਮਸਰੀ ਦੀ ਰਾਤ ਬਣਾਈ ਸੀਗੀ, ਪਤਾ ਨਹੀਂ ਪਈ ਆ ਥੋੜੀ ਜੀ, ਉਹੀ ਖਾ ਲਈ ਤੂੰ। ਕਿਸੇ ਨੇ ਨਹੀਂ ਖਾਧੀ ਗੀ, ਵਧੀਆ ਨੀ ਲੱਗਦੀ ਹੈਗੀ। ਹੂੰ ਯਾਰ ਦੇ ਡੈਡੀ ਆ ਗਏ।
ਮੈਨੂੰ ਬਹੁਤ ਵਧੀਆ ਲੱਗੀ ਸੀ।
ਤੇ ਚਲੋ ਜੀ, ਚੱਲਦੇ ਹਾਂ ਰਸੋਈ ਦੇ ਵਿੱਚ, ਕਰਦੇ ਹਾਂ ਕੰਮ ਕਾਰ ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਦੇਖਦੇ ਹਾਂ ਕੀ ਕੀ ਸ਼ੇਅਰ ਹੁੰਦਾ ਤੁਹਾਡੇ ਨਾਲ। ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਖੋਲ੍ਹਣ
ਤੇ ਚੱਲਦੇ ਹਾਂ ਜੀ ਰਸੋਈ 'ਚ, ਦੇਖਦੇ ਹਾਂ ਜਹਾਰ ਦੇ ਡੈਡੀ ਕੀ ਲੈ ਕੇ ਆਏ ਨੇ, ਕੀ ਕਰਕੇ ਆਏ ਨੇ, ਕਿੱਥੋਂ ਆਏ ਨੇ, ਕਿਵੇਂ ਆਏ ਨੇ।
ਪਰ ਖਾ ਨਹੀਂ
ਉਹ ਤਾਂ ਪਸ਼ੂਆਂ 'ਚ ਵੀ ਜਾ ਵੜੇ। ਉਹ ਇੰਨੇ ਵਿਹਲੇ, ਉਹ ਤੁਸੀਂ ਇੰਨੇ ਵਿਹਲੇ,
ਮਤਲਬ ਕੁਝ ਖਾ ਮਤਲਬ ਕੁਝ ਖਾਣ ਲਈ
ਉਹ ਤੁਸੀਂ ਇੰਨੇ ਵਿਹਲੇ। ਉਹ ਤਾਂ ਕੋਈ ਆਪਦਾ ਕੰਮ ਕਰਕੇ ਆਏ ਨੇ।
ਮੈਨੂੰ ਖਾ
ਉੱਥੇ ਰੱਖ ਦੇ। ਲੈ ਮੇਰੇ ਹੱਥ 'ਚ ਕਾਪੀ ਦੇ ਗਿਆ। ਫੋਨ ਵੀ ਸੀ ਹੋਰ ਨਾਲ ਫੋਨ ਸਿੱਟਤਾ। ਰਸੋਈ ਦੀ ਹਾਲਤ ਦਿਖਾਵਾਂ ਤੁਹਾਨੂੰ? ਸੰਡੇ ਵਾਲੇ ਦਿਨ ਜਿੰਨੀ ਮਰਜ਼ੀ ਸਾਫ਼ ਕਰਕੇ ਰੱਖ ਲਓ, ਏਦਾਂ ਖਲਾਰਾ ਪਊਗਾ ਹੀ ਪਊਗਾ। ਤੇ ਮੈਂ ਫੋਨ ਟਰਾਈਪੋਡ ਤੇ ਲਾ ਲਾਂ।
ਡਾਇਰੀ ਦਿੰਨੀ ਆ ਨਾ, ਬੋਤਲ ਵੀ ਖਾਲੀ ਕਰਕੇ ਰੱਖੀ ਪਈ ਆ।
ਅੱਜ ਤਾਂ ਬਾਗ ਸੀਗਾ ਖੁੱਲ੍ਹਾ ਆਉਂਦੇ ਅੰਦਰੋਂ।
ਓਹੋ,
ਲਾ ਕੇ ਆਏ ਸੀ।
ਖਾਲੀ ਵੀ ਹੋ ਗਿਆ ਲੱਡੂ ਵਾਲਾ ਡੱਬਾ।
ਹਾਂ, ਤੇ ਦੇਖਣਾ।
ਮੈਂ ਲੱਡੂ ਲਿਆਂਦੇ ਪਏ ਆ, ਮੱਥਾ ਟੇਕਣ ਨਹੀਂ ਜਾਇਆ ਜਾਂਦਾ, ਦੇਖ ਲਓ। ਹੋਰ ਮੈਂ ਕੀ ਕਰ ਲੂੰ? ਜੱਟ ਸ਼ੁਕਰਾਨੇ ਵਜੋਂ ਮੱਥੇ ਟੇਕੀ ਜਾਂਦਾ ਆ। ਕੱਲ ਦੇ ਲਿਆਂਦੇ ਪਏ ਆ ਲੱਡੂ। ਅੱਜ ਸੰਡੇ ਆ ਹਨਾ?
ਨਾ ਹੁਣ ਕਿੱਥੇ ਦੀ ਦੇਖ ਲਈ ਅਕਾਊਂਟ ਦਾ?
ਹੈ
ਨਹੀਂ, ਹੁਣ ਕਿੱਥੇ ਦੀ ਦੇਖ ਲਿਆ
ਕੀ
ਅਕਾਊਂਟ ਦਾ? ਆ ਮੇਰੇ ਵਾਲੇ ਫੋਨ 'ਚ ਲਿਖ ਦੇ।
ਲਿਖ ਦਿੰਨੀ? ਦੋ ਡੋਂਗੇ ਮਲਾਈ ਦੇ ਭਰ ਗਏ। ਪਤਾ ਨਹੀਂ ਹੁਣ ਮੈਂ ਉਹ ਕਾਹਤੇ ਕਰ ਲਿਆ, ਛੋਟਾ ਡੋਂਗਾ ਮਲਾਈ ਨੂੰ ਲਾ ਲੈਣੀ ਆ, ਅੱਗੇ ਵੱਡਾ ਲਾਇਆ ਹੁੰਦਾ ਤੇ ਵਧੀਆ ਸੀਗਾ। ਇਹਨੂੰ ਅੱਗੇ ਮੈਂ ਰੱਖਦੀ ਵੀ ਫਰੀਜ਼ਰ 'ਚ ਸੀਗੀ ਤੇ ਹੁਣ ਰੱਖਿਆ ਵੀ ਥੱਲੇ ਹੀ ਹੋਇਆ ਸੀ।
ਹੁਣ ਤਾਂ ਇਦਾਂ ਦਾ ਮੌਸਮ ਆ ਜੇ ਆ ਗਿਆ ਹਨਾ ਬਈ ਹੌਲੀ ਹੌਲੀ ਕਰਕੇ ਸਾਰੇ ਘਰ ਦੀ ਕਲੀਨਿੰਗ ਸ਼ੁਰੂ ਕਰ ਦਈਏ ਹਨਾ। ਚੀਨੀ ਪਾ ਲਿਆ।
ਨਹੀਂ, ਮੈਂ ਤਾਂ ਰਾਤ ਵੀ ਜਾਣਾ ਪਹਿਲਾਂ ਹੀ ਰਸਤਾ ਬਸ।
ਕੱਲੀ ਬੋਲੂ ਫਿਰ ਬਾਅਦ ਚ। ਮੇਰੇ ਤੋਂ ਪੁੱਛਦੇ, ਕਹਿੰਦੇ ਬਾਅਦ ਚ ਐਡੀਟਿੰਗ ਕਰਨੀ ਆ।
ਕੋਈ ਨੀ, ਗਰਮੀ ਬਹੁਤ ਆ।
ਰੱਖੋ ਆਪਣੇ ਵਿਚਾਰ।
ਮੋਟਰ ਤੇ ਉਲਝਾਏ ਪਏ ਆ। ਕੰਮ ਲੋਟ ਨਹੀਂ ਆਇਆ। Burger pizza.
burger
ਹੁਣ ਕਹਿੰਦੇ ਨੇ ਬਰਗਰ ਪੀਜ਼ਾ ਖਾਂਦੀ ਮੋਟੀ ਹੁੰਦੀ ਜਾਂਦੀ।
ਜਿਹੜਾ ਅੱਜ ਅਸੀਂ ਨਾ ਖਾਈਏ ਨਾ ਮੋਟੇ ਹੋਈਏ।
ਹੁਣ ਗਾਣੇ ਚੱਲਦੇ ਨੇ।
ਐ ਤਾਂ ਤੋਰੀਆਂ ਚੱਲਦੀਆਂ ਨੇ।
ਕਿੱਥੇ ਕਿੱਥੇ ਤੋਰੀ ਚੱਲਦੀ।
ਤੇਰਾ ਕਿੱਥੇ ਕਿੱਥੇ ਕੀ ਚੱਲਦਾ, ਤੂੰ ਦੱਸ ਤਾਂ ਸਹੀ ਜਿਉਣ ਜੋਗਿਆ ਵੇ, ਤੇਰਾ ਕਿੱਥੇ ਕਿੱਥੇ ਕੀ ਚੱਲਦਾ?
ਜਿਉਂਦੇ ਜੀਆਂ ਨੂੰ ਬਹੁਤ ਕੁਛ ਹੁੰਦਾ ਹੁੰਦਾ।
ਨਾ ਸਾਨੂੰ ਤਾਂ ਮਰਿਆਂ ਨੂੰ ਇੱਕ ਨੇ ਰਹਿਣਾ।
ਝੂਠ ਜਿੱਥੇ ਮਰਜ਼ੀ ਧੱਕੇ ਖਾ ਲਵੇ, ਜਿੱਤ ਸੱਚ ਦੀ ਹੋਊ। ਸਿੱਧੇ ਹਿਸਾਬ ਸੱਚ ਨੇ ਅੱਗੇ ਆਉਣਾ। ਸੱਚ ਨੂੰ ਤਾਂ ਕੋਈ ਸੁਣਦਾ ਹੀ ਨਹੀਂ, ਝੂਠ ਦੇ ਪੱਖ ਦੁਨੀਆ ਬੋਲਦੀ ਅੱਜ ਕੱਲ੍ਹ। ਸੱਚ ਨੂੰ ਤਾਂ ਅਗਲਾ ਕਹਿੰਦਾ ਇਹ ਤਾਂ ਮਾੜਾ ਇਹ ਐਂ ਆ।
ਕਿਸੇ ਨੇ ਐਵੇਂ ਤਾਂ ਨਹੀਂ ਕਿਹਾ ਲੁੱਚਾ ਸਭ ਤੋਂ ਉੱਚਾ ਹੈ। ਜਿੰਨਾ ਬੰਦਾ ਸੱਚਾ ਹੋਊ, ਉਹਦੇ ਘੱਟ ਓਨੇ ਹੀ ਘੱਟ ਯਾਰ ਦੋਸਤ ਹੋਣਗੇ, ਉਹਦੀ ਓਨੀ ਹੋਈ ਲਿਮਟ ਦੀ ਹੋਈ ਬਸ ਬੋਲਣੀ ਵਰਤਣੀ ਹੋਊਗੀ। ਐਵੇਂ ਨਹੀਂ ਹੋਊਗਾ ਵੀ ਉਹਦੀ। ਪਹਿਲੀ ਗੱਲ ਤਾਂ ਇੱਕ ਤਾਂ ਨਸ਼ੇੜੀ, ਦੂਜਾ ਚੁਗਲਖੋਰ, ਤੀਜਾ ਜਿਹੜਾ ਮੈਂ ਵਰਡ ਪਹਿਲਾਂ ਕਿਹਾ, ਉਹ ਉਹਨਾਂ ਦੀ ਹੋਈ ਦੁਨੀਆ ਤੇ ਉਹ ਆ, ਬਾਕੀ ਸਾਰਾ ਆਪਣੇ ਵਰਗੇ ਹੀ ਨੇ। ਅਸੀਂ ਤਾਂ ਰੋਜ਼ ਤੋਰੀਆਂ ਬਣਾ ਕੇ ਖਾਈ ਜਾਣੀਆਂ ਨੇ, ਖਾਈ ਜਾਣੀਆਂ। ਸਾਡੇ ਤਾਂ ਬੱਚੇ ਵੀ ਚਾਹੇ ਨੱਕ ਬੁੱਲ ਮਾਰਨ, ਤੋਰੀਆਂ ਤਾਂ ਮੈਂ ਫਿਰ ਵੀ ਬਣਾ ਲੈਂਦੀ ਹਾਂ। ਪਤਾ ਨਹੀਂ ਕਾਹਤੇ ਬੱਚੇ ਤੋਰੀਆਂ ਤਾਰੀਆਂ ਨਹੀਂ ਖਾ ਕੇ ਰਾਜੀ ਹੈਗੇ।
ਕਾਮਯਾਬ ਹੋਣ ਲਈ ਬਹੁਤ ਕੁਛ ਕਰਨਾ।
ਮੁਸੀਬਤਾਂ ਦਾ ਸਾਹਮਣਾ ਬਹੁਤਾਂ ਦਾ ਕਰਨਾ ਪੈਂਦਾ। ਨਾਲੇ ਮੇਰੇ 'ਚ ਤਾਂ ਸੱਤਰ ਕਿਲੋਮੀਟਰ ਦੂਰ ਤੋਂ ਆ ਕੇ ਮੁਸੀਬਤ ਵੱਜਦੀ ਆ।
ਆਪਾਂ ਤਾਂ ਬਈ ਆਪਣਾ ਕੰਮ ਕਰ ਰਹੇ ਹਾਂ। ਮੈਂ ਤਾਂ ਪਹਿਲੀ ਵੀਡੀਓ ਦੇ ਵਿੱਚ ਵੀ ਕਹਿਤਾ, ਜਿਹਨੂੰ ਮੈਂ ਪਸੰਦ ਨਹੀਂ ਹੈਗੀ ਉਹ ਅਨ ਕਰ, ਠੀਕ ਆ। ਐਵੇਂ ਹੀ ਉਹੀ ਆਪਦੇ ਦਿਮਾਗ ਤੇ ਬੋਝ ਲੈ ਕੇ, ਲੋਡ ਲੈ ਕੇ ਫਿਰਨ ਨਾਲੋਂ ਬਿਹਤਰ ਆ ਤੁਸੀਂ ਮੈਨੂੰ ਅਨ ਕਰ ਦਿਓ, ਠੀਕ ਆ।
ਪਹਿਲਾਂ ਤਾਂ ਇਕੱਠ 'ਚ ਸਾਰੇ ਸੰਦ ਬਣਾਏ, ਫੇਰ ਉਹ ਧੋਖਾ ਦੇ ਗਏ, ਰੱਖ ਲਏ। ਤਿੰਨ ਮਹੀਨੇ ਜੀ ਨਹੀਂ ਲੱਗਿਆ, ਫੇਰ ਕਿਸੇ
ਤੁਹਾਡੀ ਆਵਾਜ਼ ਘੱਟ ਆਉਣੀ ਆ, ਪੱਖਾ ਬੰਦ ਕਰ ਦਿਓ।
ਬੰਦੇ ਨੇ ਸਮਝਾਇਆ, ਕਹਿੰਦਾ ਵੀ ਤੂੰ ਜਦ ਤੱਕ ਆਪਾਂ ਜਿਉਂਦੇ ਹਾਂ, ਜਦ ਤੱਕ ਸਾਸ ਤਬ ਤੱਕ ਆਸ। ਮਹਾਰਾਜ ਦੀ ਕਿਰਪਾ ਹੋਈ, ਸਭ ਕੁਛ ਬਣ ਗਿਆ। ਹੁਣ ਰਾਤ ਨੂੰ ਕਦੇ ਮੋਢਾ ਦੁਖਦਾ, ਕਦੇ ਗੋਡਾ ਦੁਖਦਾ, ਐ ਨਹੀਂ ਪਤਾ ਵੀ ਇੰਨਾ ਪਹਿਲਾਂ ਉੱਧਰ ਧੰਦਾ ਕਰਿਆ, ਫਿਰ ਇੱਧਰ ਕਰਿਆ। ਹਜੇ ਵੀ ਕਰ ਰਹੇ ਹਾਂ, ਹਜੇ ਵੀ ਟੇਕ ਨਹੀਂ ਹੈ ਸਾਨੂੰ। ਕਦੇ ਨੌਕਰ ਨਹੀਂ ਲਾਇਆ ਕੋਈ, ਸਾਰਾ ਟੋਟਲ ਕੰਮ ਆਪ ਕਰੀ।
ਹਾਂ, ਫਿਰ ਤਾਂ ਹੀ ਤਾਂ ਮੈਂ ਕਹਿੰਦੀ ਵੀ ਜਿਹਨੂੰ ਮੇਰੀ ਵੀਡੀਓ ਵਧੀਆ ਨਹੀਂ ਲੱਗਦੀ, ਜਿਹਨੂੰ ਅਸੀਂ ਚਾਰੇ ਜਾਣੇ ਪਸੰਦ ਨਹੀਂ ਨੀ, ਠੀਕ ਆ, ਉਹ ਆਪਦੇ ਚੈਨਲ ਦੇ ਵਿੱਚ ਇੱਕ ਆਪਸ਼ਨ ਆ not interesting, ਮੇਰੀ ਵੀਡੀਓ ਦੱਬੋ, ਉੱਥੇ not interesting ਆਊਗਾ, ਤੁਸੀਂ ਉਹਨੂੰ ਓਕੇ ਕਰ ਦਿਓ, ਠੀਕ ਆ। ਅਸੀਂ ਤੁਹਾਡੇ ਫੋਨ 'ਚ ਨਹੀਂ ਆਵਾਂਗੇ ਕਦੇ ਵੀ। ਪਹਿਲੀ ਗੱਲ ਤਾਂ ਮੈਂ ਆਪਣੇ ਘਰ ਤੋਂ ਵੀਡੀਓ ਪਾਉਣੀ ਸ਼ੁਰੂ ਕੀਤੀ, ਠੀਕ ਆ। ਮੈਂ ਤੁਹਾਨੂੰ ਕਿੱਥੇ ਕਿਹਾ ਵੀ ਤੁਸੀਂ ਮੈਨੂੰ ਦੇਖੋ, ਮੈਨੂੰ ਸਬਸਕ੍ਰਾਈਬ ਕਰੋ, ਮੈਨੂੰ ਸਪੋਰਟ ਕਰੋ? ਮੈਂ ਤੁਹਾਨੂੰ ਕਿਹਾ ਕਦੇ? ਤੁਸੀਂ ਆਪਦੇ ਸ਼ੌਂਕ ਨੂੰ ਦੇਖਦੇ ਹੋ, ਨਾ ਦੇਖੋ। ਜਦੋਂ ਮੈਂ ਹੈ ਹੀ ਨਹੀਂ, ਅਸੀਂ ਤਾਂ ਮਾੜੇ ਆ ਭਾਈ, ਹਾਂ ਮਾੜੇ ਆ, ਅਸੀਂ ਮਾੜੇ ਆ, ਤੁਸੀਂ ਚੰਗੇ ਹੋ, ਚੰਗੇ ਬਣ ਕੇ ਰਹੋ, ਪਵਾ ਲਓ ਹਾਰ ਜਿੱਥੇ ਤੁਹਾਨੂੰ ਪੈਂਦੇ ਨੇ।
ਹਾਰ ਕਈ ਵਾਰ ਪੈ ਜਾਂਦੇ ਨੇ।
ਹਾਂ, ਫਿਰ ਹਾਰ ਕਈ ਪ੍ਰਕਾਰ ਦੇ ਹੁੰਦੇ ਨੇ, ਤੁਸੀਂ ਪਵਾ ਲਓ, ਮੈਨੂੰ ਨਹੀਂ ਲੋੜ ਹੈਗੀ, ਮੈਨੂੰ ਨਹੀਂ ਲੋੜ ਹੈਗੀ, ਮੈਨੂੰ ਕਿਸੇ ਦੀ ਬਾਬਾ ਸ਼ਾਵਾ ਦੀ ਲੋੜ ਨਹੀਂ ਹੈਗੀ। ਮੈਂ ਅਸੀਂ ਮਾੜੇ ਆ ਤਾਂ ਮਾੜੇ ਹੀ ਰਹਿਣ ਦਿਓ, ਅਸੀਂ ਚਾਰੇ ਜਾਣੇ ਮਾੜੇ ਆ, ਦੋਏ ਮੇਰੇ ਬੱਚੇ, ਦੋਏ ਅਸੀਂ, ਅਸੀਂ ਮਾੜੇ ਆ। ਮੈਂ ਤਾਂ ਖਾਸ ਕਰਕੇ ਮਾੜੀ ਆ, ਮੈਂ ਕਹਿੰਦੀ ਆ ਹਾਂ ਮੈਂ ਮਾੜੀ ਆ,
ਅੱਛਾ।
ਠੀਕ ਆ। ਤੁਸੀਂ ਚੰਗੇ ਹੋ, ਚੰਗੇ ਬਣੋ, ਰਹੋ, ਜੋ ਮਰਜ਼ੀ ਕਰੋ, ਆਪਦੀਆਂ ਜਵਾਨੀਆਂ ਮਾਣੋ। ਕੰਮ ਕਰਕੇ ਤਾਂ ਦੇਖੋ ਕੰਮ ਕਿਵੇਂ ਹੁੰਦਾ ਹੁੰਦਾ।
ਤੂੜੀ ਦੀਆਂ ਪੰਡਾਂ ਵੀ ਆਪ ਚੱਕੀਆਂ ਨੇ। ਆ ਹੁਣ ਵੀ ਅਸੀਂ ਚੱਕੀ ਆ ਤੂੜੀ ਇੱਕ ਟਰਾਲੀ ਬਾਹਰੋਂ।
ਨਿੱਕਾ ਜਿਹਾ ਸੀ ਜੁਝਾਰ, ਜਦੋਂ ਰਾਤ ਨੂੰ ਦੋ ਵਜੇ ਤੱਕ ਤੂੜੀ ਮੈਂ ਚਕਵਾਈ ਸੀ ਖੇਤ ਚੋਂ।
ਬੜੇ ਮੁੰਡੇ ਨੇ ਤੂੜੀ ਦੀਆਂ ਪੰਡਾਂ ਬੰਨ ਬੰਨ ਮੇਰੇ ਨਾਲ ਚਕਾਈਆਂ ਨੇ। ਪੱਚੀ ਪੰਡਾਂ ਮੈਂ ਆਪਦੇ ਸਿਰ ਤੇ ਆ, ਵੀਡੀਓ ਵੀ ਪਾਈ ਹੋਈ ਆ। ਪੱਚੀ ਪੰਡਾਂ ਅੰਦਰ ਸਿੱਟੀਆਂ ਨੇ, ਬਾਹਰ ਹਨੇਰੀ ਨੇ, ਮੀਂਹ ਨਾ ਗਲ ਜਾਂਦੇ।
ਇੱਕ ਵਾਰੀ ਲੇਬਰ ਵੀ ਸੀ ਮਿਲੀ ਸਾਨੂੰ ਤੂੜੀ ਚੱਕਣ ਨੂੰ, ਜੁਝਾਰ ਆਪਣਾ ਨਿੱਕਾ ਜਿਹਾ ਸੀ, ਰਾਤ ਨੂੰ ਦੋ ਤਿੰਨ ਵੱਜ ਗਏ ਸੀ ਗਏ ਸੀ ਸਾਨੂੰ।
ਪਰਲੇ ਵਿਹੜੇ ਦਾ ਕੋਈ ਬੰਦਾ ਆਇਆ, ਮੈਂ ਤਾਂ ਪੰਜ ਸੌ ਰੁਪਇਆ ਲੈ ਕੇ ਕਰਕੇ ਕਹਿੰਦਾ ਆਉਣਾ ਵੀਰੇ।
ਫਿਰ ਅਸੀਂ ਡਿੱਕੀ ਗਏ ਉਧਰ, ਹੁਣ ਹਵਾ ਹਨੇਰੇ।
ਦਾਰੂ ਪੀਤੀ, ਦਾਰੂ ਪੀ ਕੇ ਜਦ ਉਹਦੇ ਘਰੇ ਗਏ ਫਿਰ ਲੜ ਪਏ।
ਗੱਲ ਉਹ ਨਹੀਂ ਹੁੰਦੀ ਕਿ ਗੱਲ ਅਸੀਂ ਹੱਥੀਂ ਕੰਮ ਕਰਦੇ ਹਾਂ, ਗੱਲ ਉਹ ਆ ਤਜਰਬਾ ਬੋਲਦਾ,
ਹਾਂ। ਤਜਰਬਾ ਅਸੀਂ ਯਕੀਨ ਨਹੀਂ ਕਰਦੇ ਕਿਸੇ ਤੇ,
ਤਜਰਬਾ ਬੋਲਦਾ।
ਅਸੀਂ ਯਕੀਨ ਨਹੀਂ ਕਰਦੇ।
ਤੂੜੀ ਤੂੜੀ ਇੱਕ ਮਿੰਟ, ਤੂੜੀ ਦੀ ਪੰਡ ਤੁਸੀਂ ਬੰਦੇ ਹੋ ਕੇ ਚੱਕ ਕੇ ਦਿਖਾ ਦਿਓ ਮੈਨੂੰ।
ਤੁਸੀਂ ਬੰਦੇ ਬੰਦੇ ਹੋ ਨਾ, ਤੁਹਾਡੇ ਬੱਚੇ ਵੀ ਨੇ ਵੀਹ ਵੀਹ ਸਾਲ ਦੇ, ਤੁਸੀਂ ਵੀ ਹੋ। ਤੁਸੀਂ ਤੂੜੀ ਦੀ ਪੰਡ ਰਾਤ ਨੂੰ ਦੋ ਵਜੇ ਚੱਕ ਕੇ ਦਿਖਾ ਦਿਓ। ਮੈਂ ਖੇਤ
ਤਾਰਾਂ ਚੋਂਦੇ ਦੇ ਆ ਲੈ ਅੱਟਣ ਪੈ ਗਏ।
ਆਟਣ ਪੈ ਪਏ ਨੇ।
ਹੈਂ, ਹੱਥ ਘਸ ਗਈ ਕੰਮ ਕਰਦੇ ਨੂੰ।
ਦੇਖੋ, ਅਸੀਂ ਸਾਡੀ ਲਾਈਫ ਆ, ਨਾ ਅਸੀਂ ਕਿਸੇ ਤੋਂ ਕਦੇ ਕੁਝ ਮੰਗਿਆ, ਨਾ ਮੈਂ ਮੰਗਣਾ। ਮੈਂ ਬਾਰ-ਬਾਰ ਇੱਕੋ ਗੱਲ ਕਹਿਨੀ ਆ, ਰੱਬ ਦਾ ਹੀ ਵਾਸਤਾ, ਮੇਰਾ ਖਹਿੜਾ ਛੱਡ ਦਿਓ, ਠੀਕ ਆ? ਮੇਰਾ ਖਹਿੜਾ ਛੱਡ ਦਿਓ, ਕਿਉਂਕਿ ਮੈਂ ਤਾਂ ਹੁਣ ਜਿਸ ਲਾਈਨ 'ਚ ਪੈ ਗਈ, ਤੁਸੀਂ ਮੈਨੂੰ ਕੱਢ ਨਹੀਂ ਸਕਦੇ, ਕਿਉਂਕਿ ਇਹ ਤਾਂ ਮੇਰੀ ਮਰਜ਼ੀ ਆ, ਮੇਰੀ ਲਾਈਫ ਆ, ਇਹਨੂੰ ਜਿਵੇਂ ਮਰਜ਼ੀ ਜਿਉਂ। ਮੇਰੀ ਆਵਾਜ਼ ਤੁਹਾਡੇ ਤੱਕ ਆਉਂਦੀ ਆ, ਪਤਾ ਨਹੀਂ ਆਉਂਦੀ, ਮੈਨੂੰ ਨਹੀਂ ਪਤਾ।